ਲਹਿਰਾਗਾਗਾ ਨਗਰ ਕੌਂਸਲ ਦੀ ਪ੍ਰਧਾਨਗੀ ਅਤੇ ਵਾਈਸ ਪ੍ਰਧਾਨਗੀ ਵਿੱਚ ਔਰਤਾਂ ਦਾ ਕਬਜ਼ਾ। ਅੱਜ ਨਗਰ ਕੌਂਸਲ ਦੇ ਸੀਨੀਅਰ ਵਾਈਸ ਪ੍ਰਧਾਨ ਅਤੇ ਵਾਈਸ ਪ੍ਰਧਾਨ ਨੂੰ ਹਟਾ ਕੇ ਨਵੇਂ ਚੁਣੇ ਸੀਨੀਅਰ ਵਾਈਸ ਪ੍ਰਧਾਨ ਜਸਵੀਰ ਕੌਰ ਅਤੇ ਵਾਈਸ ਪ੍ਰਧਾਨ ਸੁਰਿੰਦਰ ਕੌਰ ਬਣਾਇਆ ਗਿਆ। ਲਹਿਰਾਗਾਗਾ ਦੇ ਨਗਰ ਕੌਂਸਲ ਵਿੱਚ ਕਾਂਤਾ ਗੋਇਲ ਦੀ ਪ੍ਰਧਾਨਗੀ ਹੇਠ ਪੁਰਾਣੇ ਸੀਨੀਅਰ ਵਾਈਸ ਪ੍ਰਧਾਨ ਕਪਲਾਸ ਕੁਮਾਰ ਅਤੇ ਵਾਈਸ ਪ੍ਰਧਾਨ ਬਲਬੀਰ ਸਿੰਘ ਨੂੰ ਹਟਾ ਕੇ ਸੀਨੀਅਰ ਵਾਈਸ ਪ੍ਰਧਾਨ ਜਸਵੀਰ ਕੌਰ ਅਤੇ ਵਾਈਸ ਪ੍ਰਧਾਨ ਸੁਰਿੰਦਰ ਕੌਰ ਨੂੰ ਬਣਾਇਆ ਗਿਆ। ਪ੍ਰਧਾਨ ਕਾਂਤਾ ਗੋਇਲ ਨੇ ਕਿਹਾ ਕਿ ਅੱਜ ਲਹਿਰਾਗਾਗਾ ਵਿਖੇ ਦੋ ਖੁਸ਼ੀ ਖਬਰਾਂ ਹਨ, ਜਿਸ ਵਿੱਚ ਨਗਰ ਕੌਂਸਲ ਦੀ ਵਾਈਸ ਪ੍ਰਧਾਨ ਅਤੇ ਸੀਨੀਅਰ ਵਾਈਸ ਪ੍ਰਧਾਨ ਔਰਤਾਂ ਦਾ ਕਬਜ਼ਾ ਹੋਇਆ ਹੈ। ਦੂਜੇ ਪਾਸੇ ਵਿਧਾਇਕ ਬਰਿੰਦਰ ਕੁਮਾਰ ਗੋਇਲ ਨੂੰ ਕੈਬਨਿਟ ਮੰਤਰੀ ਵਿੱਚ ਸ਼ਾਮਲ ਕੀਤਾ ਗਿਆ। ਉਹਨਾਂ ਕਿਹਾ ਕਿ ਲਹਿਰੇ ਵਿੱਚ ਹਲਕੇ ਵਿੱਚ ਲਹਿਰਾਗਾਗਾ ਸ਼ਹਿਰ ਲਈ ਵਿਕਾਸ ਦੀ ਕੋਈ ਕਮੀ ਨਹੀਂ ਛੱਡੀ ਜਾਵੇਗੀ।
ਮੈਡਮ, ਅੱਜ ਤੁਹਾਨੂੰ ਪ੍ਰਧਾਨ ਚੁਣਿਆ ਗਿਆ, ਵਾਈਸ ਪ੍ਰਧਾਨ ਚੁਣਿਆ ਗਿਆ, ਕੀ ਕਹਿਣਾ ਚਾਹੋਗੇ? ਕਿੰਨੀ ਖੁਸ਼ੀ ਹੈਗੀ ਹੈ?
ਇਹ ਖੁਸ਼ੀ ਤਾਂ ਮੈਡਮ ਪ੍ਰਧਾਨ ਜੀ ਨੇ ਸਾਨੂੰ ਦਿੱਤੀ ਹੈ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਮੇਰੇ ਵੱਡੇ ਵੀਰ ਸ੍ਰੀ ਗੌਰਵ ਗੋਇਲ ਜੀ, ਉਹਨਾਂ ਵੱਲੋਂ ਵੀ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇ ਰਹੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਅਹੁਦੇਦਾਰ ਸਮਝਿਆ। Thank you. ਮੈਂ ਵੀ ਆਪਣੀ ਪੂਰੀ ਕੋਸ਼ਿਸ਼ ਕਰਾਂਗੀ, ਆਪਣਾ ਤਨ ਮਨ ਨਾਲ ਕੰਮ ਕਰਾਂਗੀ।
ਅੱਜ ਨਗਰ ਕੌਂਸਲ ਵਿਖੇ ਮਾਨਯੋਗ ਐਸਡੀਐਮ ਸਾਹਿਬ ਦੀ ਅਗਵਾਈ ਹੇਠ ਸੀਨੀਅਰ ਵਾਈਸ ਪ੍ਰਧਾਨ ਅਤੇ ਜੂਨੀਅਰ ਵਾਈਸ ਪ੍ਰਧਾਨ ਦੀ ਚੋਣ ਕੀਤੀ ਗਈ ਹੈ, ਜਿਸ ਦੇ ਵਿੱਚ ਮੈਡਮ ਜਸਵੀਰ ਕੌਰ ਨੂੰ ਸੀਨੀਅਰ ਵਾਈਸ ਪ੍ਰਧਾਨ ਅਤੇ ਸੁਰਿੰਦਰ ਕੌਰ ਨੂੰ ਜੂਨੀਅਰ ਵਾਈਸ ਪ੍ਰਧਾਨ ਚੁਣਿਆ ਗਿਆ ਤੇ ਇਹ ਚੋਣ ਬਹੁਸੰਮਤੀ ਦੇ ਨਾਲ ਹੋਈ ਹੈ। ਮੈਂ ਇਹਨਾਂ ਨੂੰ ਆਪਣੇ ਵੱਲੋਂ, ਸਮੁੱਚੇ ਨਗਰ ਕੌਂਸਲ ਵੱਲੋਂ ਬਹੁਤ ਬਹੁਤ ਵਧਾਈ ਦਿੰਦੀ ਹਾਂ ਤੇ ਸਾਡੇ ਲਈ ਹੋਰ ਵੀ ਸੁਭਾਗਾ ਦਿਨ ਹੈ ਕਿ ਸਾਡੇ ਲਹਿਰਾ ਹਲਕਾ ਦੇ ਐਮਐਲਏ ਨੇ, ਉਹ ਮਿਨਿਸਟਰੀ ਲਈ ਚੁਣੇ ਗਏ ਨੇ। ਸਾਰਾ ਲਹਿਰਾ ਹਲਕਾ ਹੀ ਵਧਾਈ ਦਾ ਪਾਤਰ ਹੈ, ਕਿਉਂਕਿ ਸਾਡਾ ਅੱਜ ਮਿਨਿਸਟਰੀ ਦੇ ਵਿੱਚ ਵੀ ਹਿੱਸਾ ਹੋ ਗਿਆ। ਪਹਿਲਾਂ ਹੀ ਨਹੀਂ ਕੋਈ ਉਹ ਕਸਰ ਰੱਖ ਰਹੇ ਸੀ, ਨਾ ਮਿਹਨਤ ਵੱਲੋਂ, ਨਾ ਫੰਡਾਂ ਵੱਲੋਂ। ਹੁਣ ਤਾਂ ਮੈਨੂੰ ਲੱਗਦਾ ਹੋਰ ਵੀ ਲਹਿਰਾ ਸ਼ਹਿਰ ਅਤੇ ਲਹਿਰਾ ਹਲਕਾ ਤਰੱਕੀਆਂ ਵੱਲ ਜਾਏਗਾ, ਕਿਉਂਕਿ ਸਾਡੇ ਮਿਹਨਤੀ ਐਮਐਲਏ ਜੋ ਸ਼੍ਰੀ ਵਰਿੰਦਰ ਵਕੀਲ ਜੀ ਨੇ, ਉਹ ਪੂਰੀ ਮਿਹਨਤ ਵੀ ਕਰ ਰਹੇ ਨੇ ਤੇ ਹੁਣ ਹੋਰ ਵੀ ਕੋਈ ਕਸਰ ਨਹੀਂ ਛੱਡਣਗੇ। ਤੇ ਮੈਂ ਸਾਰੇ ਐਮਸੀ ਸਾਹਿਬਾਨਾਂ ਨੂੰ, ਆਪਣੀ ਸਮੁੱਚੀ ਟੀਮ ਨੂੰ, ਨਗਰ ਕੌਂਸਲ ਦੀ ਟੀਮ ਨੂੰ, ਸਾਡੇ ਮਾਨਯੋਗ ਡੀਐਸਪੀ ਸਾਹਿਬ ਬੈਠੇ ਨੇ ਤੇ ਮਾਨਯੋਗ ਐਸਡੀਐਮ ਸਾਹਿਬ ਬੈਠੇ ਨੇ, ਇਹ ਪੂਰਾ ਧਿਆਨ ਪਹਿਲਾਂ ਹੀ ਦੇ ਰਹੇ ਨੇ ਇਲਾਕੇ ਵੱਲ। ਤਾਂ ਮੈਂ ਇਹਨਾਂ ਸਾਰਿਆਂ ਤੋਂ ਪੂਰਨ ਸਹਿਯੋਗ ਦੀ ਆਸ ਕਰਦੀ ਹੋਈ, ਸਾਰੀ ਸਾਡੀ ਟੀਮ ਤੋਂ ਪੂਰਨ ਸਹਿਯੋਗ ਦੀ ਆਸ ਕਰਦੀ ਹੋਈ, ਇਹੀ ਉਮੀਦ ਕਰਦੀ ਹਾਂ ਕਿ ਲਹਿਰਾ ਸ਼ਹਿਰ ਪੂਰੀਆਂ ਤਰੱਕੀਆਂ ਦੀਆਂ ਲੀਹਾਂ ਤੇ ਹੋਏਗਾ ਤੇ ਲਹਿਰਾ ਸ਼ਹਿਰ ਆਪਣੇ ਆਪ ਦੇ ਵਿੱਚ ਇੱਕ ਨਮੂਨੇ ਦਾ ਸ਼ਹਿਰ ਬਣੇਗਾ। ਸਾਰਿਆਂ ਦਾ ਨੂੰ ਬਹੁਤ ਬਹੁਤ ਵਧਾਈ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇੱਕ ਇੱਧਰ ਕਰ ਲਓ ਕੁਰਸੀ ਅੱਗੇ ਹੋਰ। ਅੱਜ ਦੇ ਪ੍ਰੋਗਰਾਮ ਬਾਰੇ ਕੀ ਹੈਗਾ ਕਿ ਕਿਹਨੂੰ ਵਾਈਸ ਪ੍ਰਧਾਨ ਬਣਾਇਆ, ਪੂਰੀ ਜਾਣਕਾਰੀ?
ਇਸ ਤਰ੍ਹਾਂ ਜੀ, ਅੱਜ ਬਕਾਇਦਾ ਐਜ਼ ਪਰ ਪ੍ਰੋਸੀਜਰ ਨੋਟਿਸ ਦੇ ਕੇ ਜਿਹੜੀ ਨਗਰ ਕੌਂਸਲ ਲਹਿਰਾ ਦੀ ਜਿਹੜੀ ਇਕੱਤਰ ਆਪਣੀ ਮੀਟਿੰਗ ਹੈ, ਉਹ ਰੱਖੀ ਗਈ ਸੀ ਚੋਣ ਵਾਸਤੇ, ਜਿਹਦੇ 'ਚ ਦੋ ਮੀਤ ਪ੍ਰਧਾਨ ਚੁਣੇ ਜਾਣੇ ਸੀਗੇ। ਤੇ ਜਿਹੜੀ ਅੱਜ ਹੁਣ ਇਹ ਮੀਟਿੰਗ ਪੂਰੀ ਜਿਹੜੀ ਪੀਸਫੁਲ ਮਾਹੌਲ ਦੇ ਵਿੱਚ ਤੇ ਵਧੀਆ ਸੁਚੱਜੇ ਢੰਗ ਦੇ ਨਾਲ ਕੰਡਕਟ ਹੋਈ ਹੈ, ਜਿਹਦੇ 'ਚ ਸਰਬਸੰਮਤੀ ਨਾਲ ਦੋਨੋਂ ਮੀਤ ਪ੍ਰਧਾਨ ਚੁਣੇ ਗਏ ਨੇ। ਜਿਹੜੇ ਸੀਨੀਅਰ ਆਪਣੇ ਇੱਕ ਮੀਤ ਪ੍ਰਧਾਨ ਨੇ ਸ਼੍ਰੀਮਤੀ ਜਸਵੀਰ ਕੌਰ, ਵਾਰਡ ਨੰਬਰ ਕਿਹੜਾ ਜੀ ਇਹਨਾਂ ਦਾ? ਵਾਰਡ ਨੰਬਰ 9 ਤੋਂ, ਤੇ ਦੂਜੇ ਜਿਹੜੇ ਮੀਤ ਪ੍ਰਧਾਨ ਨੇ ਸ਼੍ਰੀਮਤੀ ਸੁਰਿੰਦਰ ਕੌਰ, ਵਾਰਡ ਨੰਬਰ 2 ਤੋਂ ਚੁਣੇ ਗਏ ਨੇ ਜੀ। ਸੋ ਇਹ ਬੜੇ ਸਾਰਿਆਂ ਦੇ ਸਹਿਯੋਗ ਨਾਲ, ਸਾਰੇ ਜਿੰਨੇ MC ਸਾਹਿਬਾਨ ਨੇ, ਪ੍ਰਧਾਨ ਜੀ ਨੇ ਤੇ ਉਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਵਧੀਆ ਤਰੀਕੇ, ਪੀਸਫੁਲ ਤਰੀਕੇ ਨਾਲ ਚੋਣ ਹੋਈ ਹੈ। ਤੇ ਇੱਕ ਹੋਰ ਮੈਂ ਇਹਦੇ 'ਚ ਐਡ ਕਰਨੀ ਚਾਹੂੰਗਾ ਕਿ ਇਨਸੀਡੈਂਟਲੀ ਸਾਨੂੰ ਖੁਸ਼ੀ ਹੈ ਇਸ ਚੀਜ਼ ਦੀ ਕਿ ਜਿਹੜੇ ਇਸ ਵੇਲੇ ਨਗਰ ਕੌਂਸਲ ਲਹਿਰਾ ਦੇ ਜਿਹੜੇ ਪ੍ਰਧਾਨ ਨੇ, ਉਹ ਵੀ ਵੂਮੈਨ ਨੇ ਤੇ ਦੋਨੋਂ ਜਿਹੜੇ ਮੀਤ ਪ੍ਰਧਾਨ ਨੇ, ਉਹ ਵੀ ਵੂਮੈਨ ਚੁਣੇ ਗਏ ਨੇ। ਸੋ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਪ੍ਰਸ਼ਾਸਨ ਵੱਲੋਂ। Thank you.